ਇਹ ਹੋ ਗਿਆ ਮਾਰਕੀਟ ਵਿੱਚ ਮਿਲਣੇ ਵਾਲਾ ਮਿਨਰਲ ਵਾਟਰ।
ਫਰਕ ਤੁਹਾਡੇ ਸਾਹਮਣੇ ਹੈ। ਜੋ ਅਸੀਂ ਮਾਰਕੀਟ 'ਚੋਂ ਪਾਣੀ ਪੀ ਰਹੇ ਹਾਂ, ਇਹਦੇ ਵਿੱਚ ਸਾਡੀ ਸਿਹਤ ਵਾਸਤੇ ਕੁਝ ਵੀ ਨਹੀਂ ਹੈ। ਇਹ ਸਿਰਫ ਇੱਕ ਸਾਡੀ ਪਿਆਸ ਵਧਾਉਂਦਾ। ਇਹ ਡੈੱਡ ਪਾਣੀ ਹੈ। ਇਹਦੇ ਕਲਰ ਚੇਂਜ ਹੋਇਆ, ਜੋ ਸਾਡੀ ਬਾਡੀ ਨੂੰ ਮਿਨਰਲ ਚਾਹੀਦੇ ਆ ਉਹ ਸਾਰੇ ਇਹਦੇ ਵਿੱਚ ਮੌਜੂਦ ਆ। ਇਹ ਦੇਖਿਓ ਜੀ, ਪੀਐਚ ਲੈਵਲ ਕਿੰਨਾ ਆ ਰਿਹਾ, ਜ਼ੀਰੋ ਤੋਂ ਇੱਕ। ਜੋ ਕੋਲਡ ਡਰਿੰਕ ਹੈ, ਇਹ ਹਾਈਲੀ ਐਸਿਡਿਕ ਹੈ ਸਾਡੀ ਸਿਹਤ ਵਾਸਤੇ। ਅੱਗੇ ਆ ਗਿਆ ਮੈਂ ਜੋ ਬਾਜ਼ਾਰ ਚੋਂ ਅਸੀਂ ਲੈਂਦੇ ਮਿਨਰਲ ਵਾਟਰ। ਇਹ ਆ ਰਿਹਾ ਜੀ ਤਿੰਨ ਤੋਂ ਚਾਰ, ਇਹ ਵੀ ਐਸਿਡਿਕ ਹੈ, ਇਹ ਵੀ ਸਾਡੀ ਸਿਹਤ ਲਈ ਹਾਨੀਕਾਰਕ। ਅੱਗੇ ਆ ਜੋ ਅਸੀਂ ਟੈਪ ਆਪਣੇ ਨਲ ਤੋਂ ਡਾਇਰੈਕਟ ਜੋ ਪਾਣੀ ਪੀਂਦੇ ਹਾਂ, ਇਹ ਆ ਰਿਹਾ ਛੇ, ਮਾਰਕੀਟ ਨਾਲੋਂ ਉਹ ਵੀ ਉੱਪਰ ਆ ਰਿਹਾ। ਇਹ ਦੇਖਿਓ ਨੌਂ।
ਨੀਲਾ ਹੋ ਗਿਆ।
ਮੈਡੀਕਲ ਸਾਇੰਸ ਕਹਿੰਦੀ ਹੈ ਵੀ ਸਾਨੂੰ ਨਾਰਮਲ ਪੀਐਚ ਨੌਂ ਲੈਵਲ ਦਾ ਪਾਣੀ ਪੀਣਾ ਚਾਹੀਦਾ। ਹਾਂਜੀ, ਇਹ ਹੋ ਗਈ ਹਲਦੀ, ਆਮ ਘਰਾਂ ਦੇ ਵਿੱਚ ਆਪਣੇ ਮਿਲਦੀ ਹੈ। ਬਸ। ਇਹ ਮਾਰਕੀਟ ਚੋਂ ਮਿਲਣ ਵਾਲਾ ਮਿਨਰਲ ਵਾਟਰ। ਇਹ ਆਪਣਾ ਡੀ ਨਾਈਨ ਅਲਕਾਲਾਈਨ ਵਾਟਰ।
ਇਹ ਰੰਗ ਉਦੋਂ ਆਉਂਦਾ ਜਦੋਂ ਅਸੀਂ ਹਲਦੀ ਨੂੰ ਉਬਾਲਦੇ ਹਾਂ, ਹਾਈ ਟੈਂਪਰੇਚਰ 'ਤੇ ਲੈ ਕੇ ਜਾਂਦੇ ਹਾਂ ਤਾਂ ਇਹ ਰੰਗ ਆਉਂਦਾ। ਇਹ ਡੀ ਨਾਈਨ ਅਲਕਾਲਾਈਨ ਵਾਟਰ ਵੀ ਇੰਨਾ ਹਲਕਾ ਹੈ। ਇਹ ਦੇਖੋ, ਇਹਨੇ ਜੀਰੇ ਦੇ ਅਰਕ ਨੂੰ ਵੀ, ਜੀਰਾ ਹਾਰਡ ਹੁੰਦਾ, ਜੀਰੇ ਦੇ ਅਰਕ ਨੂੰ ਵੀ ਨਾਲ ਦੀ ਨਾਲ ਬਾਹਰ ਕੱਢਤਾ। ਸਤਿ ਸ੍ਰੀ ਅਕਾਲ ਜੀ। ਅਸੀਂ ਰਾਇਲ ਅਲਕਾਲਾਈਨ ਵਾਟਰ ਸਮਰਾਲਾ ਡਿਸਟ੍ਰੀਬਿਊਸ਼ਨ ਤੋਂ ਤੁਹਾਡੇ ਲਈ ਪਾਣੀ ਉਪਲਬਧ ਕਰਾਤਾ ਸਮਰਾਲੇ ਦੇ ਵਾਸੀਆਂ ਵਾਸਤੇ। ਇਸ ਦੇ ਫਾਇਦੇ ਦੱਸਣ ਵਾਸਤੇ ਅਸੀਂ ਤੁਹਾਨੂੰ ਅੱਜ ਲਾਈਵ ਡੈਮੋ ਦਿਖਾਉਣ ਜਾ ਰਹੇ ਹਾਂ ਇਸ ਦੀ ਕੀ ਪ੍ਰੋਪਰਟੀ ਹੈ, ਕਿੱਦਾਂ ਸਾਡੀ ਸਿਹਤ ਲਈ ਇਹ ਫਾਇਦੇਮੰਦ ਹੈ। ਪਹਿਲੀ ਪ੍ਰੋਪਰਟੀ ਹੈ ਜੀ ਇਹਦੀ T D S. T D S ਤੁਹਾਨੂੰ ਪਤਾ ਹੈ, ਹਰੇਕ ਨੂੰ ਪਤਾ ਨਹੀਂ, ਇਹ ਢਾਈ ਸੌ ਤੋਂ ਸੌ ਤੋਂ ਉੱਪਰ ਨਹੀਂ ਚਾਹੀਦੀ, ਢਾਈ ਸੌ ਤੋਂ ਨੀਚੇ ਚਾਹੀਦੀ ਹੈ। ਉਹ ਤੋਂ ਉੱਪਰ ਸਾਡੀ ਸਿਹਤ ਲਈ ਹਾਨੀਕਾਰਕ ਹੈ। ਸਾਡਾ ਪਾਣੀ ਜਿਹੜਾ ਇੱਕ ਸੌ ਚਾਲੀ ਟੀ ਡੀ ਐਸ ਇਹਦਾ। ਉਸ ਤੋਂ ਬਾਅਦ ਅਗਲੀ ਪ੍ਰੋਪਰਟੀ ਆਉਂਦੀ ਹੈ ਜੀ ਓ ਆਰ ਪੀ। ਜਿਹੜੀਆਂ ਇਹ ਇਹਨੂੰ ਟੈਸਟ ਕਰਨ ਵਾਸਤੇ ਸਾਡੇ ਕੋਲ ਓ ਆਰ ਪੀ ਟੈਸਟਰ, ਜਿਹੜੀਆਂ ਚੀਜ਼ਾਂ ਦੇ ਵਿੱਚ ਇਹ ਟੈਸਟਰ ਨਾਲ ਕੋਈ ਚੇਂਜ ਨਹੀਂ ਆਉਂਦਾ ਤਾਂ ਉਹ ਹਾਨੀਕਾਰਕ ਹੈ। ਜਿਹੜੀ ਚੀਜ਼ ਦੇ ਵਿੱਚ ਇਹ ਰਿਐਕਸ਼ਨ ਕਰਦਾ ਹੈ ਡਰੋਪ ਪਾਏ ਤੇ, ਉਹ ਚੀਜ਼ਾਂ ਸਾਡੇ ਲਈ ਸਿਹਤਮੰਦ ਆ। ਤੁਹਾਨੂੰ ਸਮਝਾਉਂਦਾ, ਜਿੱਦਾਂ ਅਸੀਂ ਫਲ ਕੱਟਦੇ ਹਾਂ ਸੇਬ, ਉਹਨੂੰ ਥੋੜ੍ਹਾ ਦਿਨ ਰੱਖ ਦਿੰਦੇ ਹਾਂ, ਉਹ ਕਾਲਾ ਪੈਣਾ ਸ਼ੁਰੂ ਹੋ ਜਾਂਦਾ। ਇੱਦਾਂ ਹੀ ਇਹ ਸਾਡੀ ਬਾਡੀ ਆ, ਸਾਡੀ ਸਕਿੰਨ 'ਤੇ ਜਿੱਦਾਂ ਅਸੀਂ ਪੀਂਦੇ ਹਾਂ ਪਾਣੀ, ਇਹ ਕਿਸੇ ਨਾ ਕਿਤੇ ਜਿਹੜਾ ਅਸੀਂ ਹਾਨੀਕਾਰਕ ਪਾਣੀ ਪੀਂਦੇ ਹਾਂ ਤਾਂ ਉਹ ਸਾਡੇ ਸਰੀਰ 'ਤੇ ਹੌਲੀ ਹੌਲੀ ਤੇਜ਼ਾਬ ਦੀ ਤਰ੍ਹਾਂ ਐਸਿਡਿਕ ਪਾਣੀ ਪੀਂਦੇ ਹਾਂ, ਉੱਦਾਂ ਹੀ ਜਿਵੇਂ ਸੇਬ ਰਿਐਕਸ਼ਨ ਹੁੰਦਾ ਉਹ ਸਾਡੀ ਸਕਿੰਨ ਪਰ ਹੁੰਦਾ। ਇਹ ਸਾਡੀ ਏਜ ਨੂੰ ਜ਼ਿਆਦਾ ਕਰਨ ਲਈ ਉਹ ਫਾਇਦੇਮੰਦ ਆ। ਤੁਹਾਨੂੰ ਪਹਿਲਾ ਟੈਸਟ ਦਿਖਾਉਂਦੇ ਹਾਂ, ਓ ਆਰ ਪੀ ਟੈਸਟ। ਥੋੜ੍ਹੀ ਆਵਾਜ਼।
ਇਸ ਨੂੰ ਟੈਸਟ ਕਰਨ ਵਾਸਤੇ ਇਹ ਆ ਗਿਆ ਆਪਣਾ ਮਾਰਕੀਟ ਚੋਂ ਮਿਲਣ ਵਾਲਾ ਮਿਨਰਲ ਵਾਟਰ, ਜੋ ਕਿ ਅਸੀਂ ਲਗਾਤਾਰ ਦੁਕਾਨਾਂ ਤੋਂ ਲੈ ਕੇ ਕਹਿੰਦੇ ਹਾਂ ਮਿਨਰਲ ਵਾਟਰ ਦੇ ਦਿਓ ਜੀ। ਇਹਨੂੰ ਅਸੀਂ ਕਹਿੰਦੇ ਹਾਂ ਵੀ ਇਹ ਸਾਡੀ ਸਿਹਤ ਲਈ ਫਾਇਦੇਮੰਦ ਆ। ਇਹ ਆ ਸਾਡਾ ਡੀ ਨਾਈਨ ਅਲਕਾਲਾਈਨ ਵਾਟਰ।
ਇਸ ਨੂੰ ਮੇਜ਼ਰ ਕਰਨ ਲਈ ਆਪਾਂ ਇਹ ਟੈਸਟਰ ਦਾ ਯੂਜ਼ ਕਰੂੰਗੇ। ਇਹ ਆਪਣੀ ਐਂਟੀ ਏਜਿੰਗ ਪ੍ਰੋਪਰਟੀ ਲਈ ਵੀ ਕੰਮ ਕਰਦਾ। ਜਿਵੇਂ ਅੱਜ ਪਾਕਿਸਤਾਨ ਦੇ ਵਿੱਚ ਖੁੰਝਾ ਵੈਲੀ ਹੈ, ਉੱਥੇ ਅੱਜ ਵੀ ਲੋਕਾਂ ਦੀ ਉਮਰ ਡੇਢ ਸੌ ਇੱਕ ਸੌ ਅੱਸੀ ਸਾਲ ਹੈ। ਅਤੇ ਆਪਾਂ ਇਹ ਚੈੱਕ ਕਰੂੰਗੇ ਵੀ ਇਸ ਪਾਣੀ ਦੇ ਵਿੱਚ ਉਹ ਪ੍ਰੋਪਰਟੀਜ਼ ਹੈਗੀਆਂ। ਆਪਾਂ ਦੋਨਾਂ ਦੇ ਵਿੱਚ ਛੇ ਛੇ ਡਰੋਪਸ ਪਾਉਂਗੇ। ਇਹ ਹੋ ਗਿਆ ਮਾਰਕੀਟ ਵਿੱਚ ਮਿਲਣੇ ਵਾਲਾ ਮਿਨਰਲ ਵਾਟਰ।
ਫਰਕ ਤੁਹਾਡੇ ਸਾਹਮਣੇ ਹੈ। ਜੋ ਅਸੀਂ ਮਾਰਕੀਟ ਚੋਂ ਪਾਣੀ ਪੀ ਰਹੇ ਹਾਂ, ਇਹਦੇ ਵਿੱਚ ਸਾਡੀ ਸਿਹਤ ਵਾਸਤੇ ਕੁਛ ਵੀ ਨਹੀਂ ਹੈ। ਇਹ ਸਿਰਫ ਇੱਕ ਸਾਡੀ ਪਿਆਸ ਵਧਾਉਂਦਾ, ਇਹ ਡੈੱਡ ਪਾਣੀ ਹੈ। ਇਹਦੇ ਕਲਰ ਚੇਂਜ ਹੋਇਆ, ਜੋ ਸਾਡੀ ਬਾਡੀ ਨੂੰ ਮਿਨਰਲ ਚਾਹੀਦੇ ਆ ਉਹ ਸਾਰੇ ਇਹਦੇ ਵਿੱਚ ਮੌਜੂਦ ਆ। ਅਗਲੀ ਪ੍ਰੋਪਰਟੀ ਹੁੰਦੀ ਹੈ ਜੀ ਪੀ ਐਚ, ਪੋਟੈਂਸ਼ੀਅਲ ਆਫ ਹਾਈਡਰੋਜਨ ਜਾਂ ਪਾਵਰ ਆਫ ਹਾਈਡਰੋਜਨ, ਜੋ ਸਾਡੀ ਸਿਹਤ ਲਈ ਜ਼ਰੂਰੀ ਹੈ। ਇਹ ਗੂਗਲ ਤੇ ਵੀ ਸਰਚ ਕਰ ਲਓ, ਇਹੀ ਮੈਪ ਹੈ। ਇਹਨੂੰ ਚੈੱਕ ਕਰਨ ਲਈ ਅਸੀਂ ਤੁਹਾਨੂੰ ਲਾਈਵ ਡੈਮੋ ਕਰਕੇ ਦਿਖਾਉਂਦੇ। ਨਹੀਂ ਰੱਖਾਂ, ਚਲੋ ਰੱਖ।
ਠੀਕ ਹੈ, ਪਤਾ ਹੋ ਜੂਗੀ ਨਾ ਜੀ ਚੈੱਕ।
ਠੀਕ। ਇਹ ਰੋਜ਼ਾਨਾ ਅਸੀਂ ਜੋ ਮਾਰਕੀਟ ਚੋਂ ਲੈ ਕੇ ਕੋਲਡ ਡਰਿੰਕ ਪੀਂਦੇ ਹਾਂ, ਇਹ ਕੋਲਡ ਡਰਿੰਕ ਹੈ ਜੀ। ਤੋਂ ਅੱਗੇ ਜੋ ਮਿਨਰਲ ਵਾਟਰ ਲੈਂਦੇ ਹਾਂ, ਇਹ ਹੋ ਗਿਆ ਜੀ ਮਾਰਕੀਟ ਵਾਲਾ ਪਾਣੀ।
ਇਹ ਜੋ ਅਸੀਂ ਟੈਪ ਘਰਾਂ 'ਚ ਯੂਜ਼ ਕਰਦੇ ਹਾਂ ਸਿੱਧਾ ਗਰਾਊਂਡ ਵਾਟਰ ਦੁਆਰਾ, ਉਹ ਪਾਣੀ, ਇਹ ਆਪਣਾ ਡੀ ਨਾਈਨ ਅਲਕਾਲਾਈਨ ਵਾਟਰ, ਉਹ ਪਾਣੀ। ਤੁਹਾਨੂੰ ਇਹਨਾਂ 'ਚ ਕੋਈ ਫਰਕ ਲੱਗ ਰਿਹਾ ਜੀ? ਚਾਰਾਂ 'ਚ ਸਾਰੇ ਸਾਫ਼ ਹਨ, ਦੇਖਣ ਨੂੰ ਇੱਕ ਬਰਾਬਰ ਹਨ। ਇਹਨੂੰ ਟੈਸਟ ਕਰਨ ਵਾਸਤੇ, ਇਹਦਾ ਪੀਐਚ ਲੈਵਲ ਟੈਸਟ ਕਰਨ ਵਾਸਤੇ ਇਹ ਆਪਾਂ ਨੂੰ ਮਿਲ ਜਾਂਦਾ ਬਾਜ਼ਾਰ ਤੋਂ ਪੀਐਚ ਟੈਸਟਰ। ਇਹਦੇ ਵਿੱਚ ਅਸੀਂ ਛੇ ਛੇ ਡ੍ਰੌਪ ਸਾਰਿਆਂ 'ਚ ਪਾਉਂਗੇ। ਇਹ ਦੇਖਿਓ ਜੀ, ਪੀਐਚ ਲੈਵਲ ਕਿੰਨਾ ਆ ਰਿਹਾ, ਜ਼ੀਰੋ ਤੋਂ ਇੱਕ। ਜੋ ਕੋਲਡ ਡਰਿੰਕ ਹੈ, ਇਹ ਹਾਈਲੀ ਐਸਿਡਿਕ ਹੈ ਸਾਡੀ ਸਿਹਤ ਵਾਸਤੇ। ਅੱਗੇ ਆ ਗਿਆ ਮੈਂ ਜੋ ਬਾਜ਼ਾਰ 'ਚੋਂ ਅਸੀਂ ਲੈਂਦੇ ਹਾਂ ਮਿਨਰਲ ਵਾਟਰ। ਇਹ ਆ ਰਿਹਾ ਜੀ ਤਿੰਨ ਤੋਂ ਚਾਰ, ਇਹ ਵੀ ਐਸਿਡਿਕ, ਇਹ ਵੀ ਸਾਡੀ ਸਿਹਤ ਲਈ ਹਾਨੀਕਾਰਕ। ਅੱਗੇ ਆ ਜੋ ਅਸੀਂ ਟੈਪ ਆਪਣੇ ਨਲ ਤੋਂ ਡਾਇਰੈਕਟ ਜੋ ਪਾਣੀ ਪੀਂਦੇ ਹਾਂ, ਇਹ ਆ ਰਿਹਾ ਛੇ, ਮਾਰਕੀਟ ਨਾਲੋਂ ਉਹ ਵੀ ਉੱਪਰ ਆ ਰਿਹਾ। ਇਹ ਦੇਖਿਓ, ਨਾਈਨ।
ਨੀਲਾ ਹੋ ਗਿਆ।
ਮੈਡੀਕਲ ਸਾਇੰਸ ਕਹਿੰਦੀ ਹੈ ਵੀ ਸਾਨੂੰ ਨਾਰਮਲ ਪੀਐਚ ਨਾਈਨ ਲੈਵਲ ਦਾ ਪਾਣੀ ਪੀਣਾ ਚਾਹੀਦਾ। ਸਾਡੇ ਬਲੱਡ ਦਾ ਵੀ ਪੀਐਚ ਅੱਠ ਸੱਤ ਅੱਠ ਦੇ ਵਿੱਚ ਆਉਂਦਾ, ਉਹਦੇ ਨਾਲੋਂ ਵੀ ਪਾਣੀ ਸ਼ੁੱਧ ਹੈ ਇਹ। ਅਗਲੀ ਪ੍ਰੋਪਰਟੀ ਹੈਗੀ ਜੀ ਮੈਕਰੋ ਕਲਸਟਰ। ਮੈਕਰੋ ਦਾ ਮਤਲਬ ਛੋਟੇ, ਕਲਸਟਰ ਦਾ ਮਤਲਬ ਗੁੱਛਾ। ਇਹਨੂੰ ਦਿਖਾਉਣਾ, ਜਿਵੇਂ ਸਾਡੇ ਸੈੱਲ ਆ, ਇਹ ਬਹੁਤ ਬਰੀਕ ਹੁੰਦੇ ਆ, ਉਹਨਾਂ ਦਾ ਗੁੱਛਾ ਹੁੰਦਾ। ਹੁਣ ਅਗਲੀ ਤੁਹਾਨੂੰ ਇਹਦੀ ਪ੍ਰੋਪਰਟੀ ਦਿਖਾਉਂਦੇ ਆ ਵੀ ਇਹ ਪਾਣੀ ਦੀ ਕੀ ਖਾਸੀਅਤ ਆ, ਸਾਡੀ ਬਾਡੀ ਲਈ ਕਿਵੇਂ ਫਾਇਦੇਮੰਦ ਹੈ। ਹਾਂਜੀ, ਇਹ ਹੋ ਗਈ ਹਲਦੀ, ਆਮ ਘਰਾਂ ਦੇ ਵਿੱਚ ਆਪਣੇ ਮਿਲਦੀ ਹੈ। ਬਸ। ਇਹ ਮਾਰਕੀਟ 'ਚੋਂ ਮਿਲਣ ਵਾਲਾ ਮਿਨਰਲ ਵਾਟਰ।
ਇਹ ਆਪਣਾ ਡੀ ਨਾਈਨ ਅਲਕਾਲਾਈਨ ਵਾਟਰ। ਇਹ ਰੰਗ ਉਦੋਂ ਆਉਂਦਾ ਜਦੋਂ ਅਸੀਂ ਹਲਦੀ ਨੂੰ ਉਬਾਲਦੇ ਹਾਂ, ਹਾਈ ਟੈਂਪਰੇਚਰ 'ਤੇ ਲੈ ਕੇ ਜਾਂਦੇ ਹਾਂ ਤਾਂ ਇਹ ਰੰਗ ਆਉਂਦਾ। ਇਹ ਡੀ ਨਾਈਨ ਅਲਕਾਲਾਈਨ ਵਾਟਰ ਵੀ ਇੰਨਾ ਹਲਕਾ ਹੈ, ਨਾਰਮਲ ਪਾਣੀ ਬਾਰਾਂ ਤੋਂ ਚੌਦਾਂ ਮੋਡੀਕਿਊਲ ਦਾ ਹੁੰਦਾ, ਜਿਹੜਾ ਇਹ ਸਾਡਾ ਪਾਣੀ ਆ ਇਹਨੂੰ ਟਾਈਟੇਨੀਅਮ ਦੀਆਂ ਮਸ਼ੀਨਾਂ ਗੈਲ ਹਲਕਾ ਕਰਕੇ ਚਾਰ ਤੋਂ ਛੇ ਮੋਡਿਊਲ ਦਾ ਬਣਾਤਾ, ਵੀ ਇੰਨਾ ਹਲਕਾ ਕਰਤਾ। ਹਲਦੀ ਦੇ ਕਣ ਕਿੰਨੇ ਬਰੀਕ ਹੁੰਦੇ ਆ, ਉਹਨਾਂ ਵਿੱਚ ਜਾ ਕੇ ਉਹਦਾ ਅਰਕ ਬਾਹਰ ਕੱਢਤਾ। ਇਹਦਾ ਕਹਿਣ ਦਾ ਮਤਲਬ ਵੀ ਜਿਵੇਂ ਸਾਡੇ ਸੈੱਲ ਆ ਬਹੁਤ ਬਰੀਕ ਹੁੰਦੇ ਆ, ਇਹ ਪਾਣੀ ਜੋ ਆਪਾਂ ਮਾਰਕੀਟ ਚੋਂ ਲੈ ਕੇ ਜਾਂ ਹੋਰ ਪੀਂਦੇ ਆ ਉਹ ਸਾਡੇ ਬਾਡੀ ਦੇ ਵਿੱਚ ਅਬਜ਼ਰਵ ਨਹੀਂ ਹੁੰਦਾ। ਇਹ ਸਾਡੇ ਵੀ ਇੰਨਾ ਹਲਕਾ ਬਣਾਤਾ, ਇਹ ਪੀਂਦੀ ਸਾਰ ਸਾਡੇ ਸੈੱਲਾਂ 'ਚ ਅਬਜ਼ਰਵ ਹੋ ਜਾਣਾ। ਅਬਜ਼ਰਵ ਦੇ ਵਿੱਚ ਸੈੱਲਾਂ ਦੇ ਵਿੱਚ ਹੁੰਦੇ ਟੌਕਸਿਨ ਜੋ ਬਿਮਾਰੀ ਦੀ ਜੜ੍ਹ ਆ, ਇਹ ਉਹਨਾਂ ਨੂੰ ਵਾਸ਼ ਆਊਟ ਕਰਕੇ ਬਾਹਰ ਕੱਢ ਦਿੰਦਾ। ਜਿਵੇਂ ਹਲਦੀ ਦੇ ਅਰਕ ਨੂੰ ਬਾਹਰ ਕੱਢਤਾ, ਸਾਡੇ ਸੈੱਲਾਂ 'ਚੋਂ ਜੋ ਟੌਕਸਿਨ ਆ ਉਹਨਾਂ ਨੂੰ ਰੋਜ਼ ਵਾਸ਼ ਆਊਟ ਕਰੀ ਜਾਣਾ, ਅਸੀਂ ਹੈਲਦੀ ਰਹਾਂਗੇ। ਇਸ ਤੋਂ ਅਗਲੀ ਇੱਕ ਹੋਰ ਪ੍ਰੋਪਰਟੀ ਇਹਦੇ ਨਾਲ ਦਿਓ। ਇਹ ਦੇਖ, ਇਹਨਾਂ ਸਾਡੇ ਸਰੀਰ ਦੇ ਵਿੱਚ ਪਾਣੀ ਕਰਦਾ, ਸਾਡੇ ਸੈੱਲਾਂ 'ਚ ਗਿਆ ਹੀ ਨਹੀਂ, ਢਿੱਡ 'ਚ ਪਿਆ ਰਹਿੰਦਾ। ਇਹ ਸਾਡੀ ਬਾਡੀ ਦੇ ਵਿੱਚ ਪੀਂਦੀ ਸਾਰ ਅਬਜ਼ਰਵ ਹੋ ਜਾਂਦਾ। ਇਹ ਜੀਰਾ ਆਮ ਘਰਾਂ 'ਚ ਹੁੰਦਾ। ਇਹ ਮਾਰਕੀਟ 'ਚੋਂ ਮਿਲਣੇ ਵਾਲਾ ਮਿਨਰਲ ਵਾਟਰ। ਇਹ ਡੀ ਨਾਈਨ ਅਲਕਾਲਾਈਨ ਵਾਟਰ। ਇਹ ਦੇਖੋ, ਇਹਨੇ ਜੀਰੇ ਦੇ ਅਰਕ ਨੂੰ ਵੀ, ਜੀਰਾ ਹਾਰਡ ਹੁੰਦਾ, ਜੀਰੇ ਦੇ ਅਰਕ ਨੂੰ ਵੀ ਨਾਲ ਦੀ ਨਾਲ ਬਾਹਰ ਕੱਢਤਾ। ਇਹ ਹਾਈ ਟੈਂਪਰੇਚਰ ਪਰ ਕਲਰ ਆਉਂਦਾ ਜਾਂ ਫਿਰ ਰਾਤ ਭਰ ਭਿਉਂਗੇ ਤਾਂ ਵੀ ਇੰਨਾ ਹਲਕਾ ਜੀਰੇ ਹਾਰਡ ਦੇ ਵਿੱਚ ਵੀ ਜਾ ਕੇ ਉਹਦੇ ਅਰਕ ਨੂੰ ਬਾਹਰ ਕੱਢਤਾ। ਇੱਦਾਂ ਹੀ ਇਹ ਸਾਡੇ ਸਰੀਰ 'ਚ ਜਾ ਕੇ ਸਾਡੇ ਸੈੱਲਾਂ ਦੇ ਵਿੱਚ ਅਬਜ਼ਰਵ ਹੋ ਜਾਂਦਾ, ਜੋ ਸਾਨੂੰ ਬਿਮਾਰੀ ਲੱਗਣ ਦੇ ਆ ਉਹਨਾਂ ਨੂੰ ਟੌਕਸਿਨ ਨੂੰ ਵਾਸ਼ ਆਊਟ ਕਰ ਦਿੰਦਾ, ਵੀ ਅਸੀਂ ਬਿਮਾਰੀ ਦੀ ਜੜ੍ਹ 'ਤੇ ਕੰਮ ਕਰ ਰਹੇ ਹਾਂ।
ਬਿਮਾਰੀ ਲੱਗਣ ਤੋਂ ਬਾਅਦ ਹੀ ਨਹੀਂ, ਬਿਮਾਰੀ ਦੀ ਜੜ੍ਹ ਖਤਮ ਕਰੀਏ, ਇਹ ਸਾਡਾ ਮਿਸ਼ਨ।
ਇੱਕ ਵਾਰੀ ਦੱਸ ਦਿਓ ਕਿਹੜੀ ਜਗ੍ਹਾ ਹੈਗਾ ਤੁਹਾਡਾ ਆਫਿਸ ਤੇ ਕਿਹੜੇ ਕਿਹੜੇ ਤੁਹਾਡੇ ਕੋਲ ਪਾਣੀ ਇੱਥੇ ਇਸ ਵੇਲੇ ਹੈਗੇ, ਅਲਕਲਾਈਨ ਵਾਟਰ ਹੈਗੀਆਂ?
ਸਾਡੇ ਕੋਲ ਸਾਡਾ ਮੇਨ ਆਫਿਸ ਹੈਗਾ ਜੀ ਸਮਰਾਲਾ, ਚੰਡੀਗੜ੍ਹ ਰੋਡ ਤੇ, ਕੰਗ ਮਾਰਕੀਟ, ਸ਼ਾਪ ਨੰਬਰ ਚਾਰ। ਸਾਡੇ ਕੋਲੇ ਢਾਈ ਸੌ ਐਮ ਐਲ, ਅੱਧਾ ਲੀਟਰ, ਲੀਟਰ ਤੇ ਵੀਹ ਲੀਟਰ ਦੇ ਵਿੱਚ ਉਪਲਬਧ ਹੈ। ਤੁਸੀਂ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਇੱਥੋਂ ਪਾਣੀ ਲਿਜਾ ਸਕਦੇ।